ਇੱਕ ਪਿੰਡ ਦੀ ਇਮਾਰਤ ਵਿੱਚੋਂ ਸਾਂਝੇ ਆਪਰੇਸ਼ਨ ਦੌਰਾਨ ਪੁਲਿਸ ਵ ਐਕਸਾਈਜ਼ ਵਿਭਾਗ ਨੂੰ ਮਿਲੀ ਵੱਡੀ ਸਫਲਤਾ। ਤੁਸੀਂ ਵੇਖ ਸਕਦੇ ਹੋ, ਜ਼ਿਲ੍ਹਾ ਪਠਾਨਕੋਟ ਦੇ ਪਿੰਡ ਗੋਬਿੰਦਸਰ ਦੇ ਵਿੱਚ ਪੁਲਿਸ ਵਿਭਾਗ ਵ ਐਕਸਾਈਜ਼ ਵਿਭਾਗ ਵੱਲੋਂ ਗੁਪਤ ਸੂਚਨਾ ਦੇ ਚਲਦੇ ਪਿੰਡ ਦੀ ਸਰਕਾਰੀ ਇਮਾਰਤ ਦੇ ਵਿੱਚੋਂ ਅਵੈਧ ਸ਼ਰਾਬ ਪਕੜੀ ਗਈ। ਸਾਂਝੇ ਆਪਰੇਸ਼ਨ ਦੌਰਾਨ ਐਕਸਾਈਜ਼ ਵਿਭਾਗ ਵ ਪੁਲਿਸ ਵਿਭਾਗ ਵੱਲੋਂ ਦਬਿਸ਼ ਦਿੱਤੀ ਗਈ, ਜਿੱਥੇ ਸਰਕਾਰੀ ਇਮਾਰਤ ਦੇ ਵਿੱਚ ਖੜੀ ਇੱਕ ਵੈਗਨਾਰ ਗੱਡੀ, ਜਿਸ ਦੇ ਵਿੱਚੋਂ ਅਵੈਧ ਸ਼ਰਾਬ ਪਕੜੀ ਗਈ। ਤਕਰੀਬਨ 20 ਪੇਟੀਆਂ ਅਵੈਧ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵ ਐਕਸਾਈਜ਼ ਵਿਭਾਗ ਦੀ ਟੀਮ ਮੌਕੇ ਤੇ ਪੁੱਜੀ ਹੈ, ਜਿੱਥੇ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਐਕਸਾਈਜ਼ ਵਿਭਾਗ ਨੂੰ ਵੱਡੀ ਸਫਲਤਾ ਮਿਲੀ ਹੈ। ਸਾਂਝੇ ਆਪਰੇਸ਼ਨ ਦੌਰਾਨ ਅਵੈਧ 20 ਪੇਟੀਆਂ ਤਕਰੀਬਨ ਅਵੈਧ ਸ਼ਰਾਬ ਦੀਆਂ ਪਕੜੀਆਂ ਗਈਆਂ, ਜਿਸ ਦੇ ਚਲਦੇ ਐਕਸਾਈਜ਼ ਵਿਭਾਗ ਦੇ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਸਰਕਾਰੀ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ। ਇੱਕ ਗੱਡੀ ਖੜੀ ਸੀ ਕੋਈ ਵੈਗਨਆਰ ਤੇ ਉਹਦਾ DL 3Z 7298 number ਹੈਗਾ। ਉਹਦੇ ਵਿੱਚ ਬਲੈਕ ਹੋਰਨ ਹੈਗੀ ਸੀਗੀ, 19 ਪੇਟੀਆਂ ਬਲੈਕ ਹੋਰਨ ਹੈ ਤੇ 12 ਪੇਟੀਆਂ, 12 ਬੋਟਲਸ ਜਿਹੜੀਆਂ ਨੇ ਬਲੈਕ ਹੋਰਨ ਵਿਸਕੀ ਹੈ ਤੇ 10 ਬੋਟਲ ਹੈਗੀਆਂ ਨੇ ਆਰਸੀ। ਉਹ ਰਿਕਵਰ ਕਰ ਲਈ ਹੈ ਜੀ ਅਸੀਂ। ਨਾਲ ਸਾਡੇ ਸੀਆਈਏ ਸਟਾਫ ਦੇ ਮੈਂਬਰ ਹੈਗੇ ਨੇ, ਨਾਲ ਇੰਸਪੈਕਟਰ ਸਾਹਿਬ ਕਾਹਲੋਂ ਸਾਹਿਬ ਹੈਗੇ ਸੀ ਮੇਰੇ। ਰਿਕਵਰੀ ਕਰ ਲਈ ਹੈ। ਉਹ ਨਹੀਂ, ਭੱਜ ਗਿਆ। ਅਸੀਂ ਜਦੋਂ ਪਹੁੰਚੇ ਹਾਂ, ਜਿਵੇਂ ਗੱਡੀ ਦੇ ਕੋਲ ਸੀ, ਅਸੀਂ ਆ ਕੇ ਉਹਨੂੰ ਪਤਾ ਲੱਗਿਆ ਟੀਮਾਂ ਅੰਦਰ ਆ ਗਈਆਂ ਤੇ ਦੌੜ ਗਿਆ। ਹਾਂ, ਇਨਫੋਰਮੇਸ਼ਨ ਤਾਂ ਹੁੰਦੀ ਹੈ, ਇਨਫੋਰਮੇਸ਼ਨ ਤੇ ਹੀ ਆਏ ਹਾਂ। ਮੁਖਬਰ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਵੀ ਨਾਜਾਇਜ਼ ਕੰਮ ਹੁੰਦਾ ਹੈ। ਜਦੋਂ ਅਸੀਂ ਐਂਟਰ ਕੀਤੇ, ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ, ਇੱਥੇ ਕੀ ਹੋ ਸਕਦਾ, ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬਵੀਅਸਲੀ ਅੰਦਰ ਆਏ ਤਾਂ ਪਤਾ ਲੱਗਿਆ ਕਿ ਸਾਨੂੰ ਇੱਥੇ ਗੱਡੀ ਖੜੀ ਹੈ। ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਹਦੇ 'ਚ ਸਮਾਨ ਪਿਆ ਸੀ।
ਮੈਮ, ਕਿਆ ਪਹਿਲਾਂ ਵੀ ਕੋਈ ਕੰਮ ਕਰਦਾ ਸੀ ਇਹ?
ਹਾਂ, ਇਹ ਇਸ ਤੋਂ ਪਹਿਲਾਂ ਹੀ ਪਰਚੇ ਹੋਏ ਸੀ।
ਤੇ ਕੀ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਤਾਂ ਪਰਚਾ, ਸੀਆਈਏ ਸਟਾਫ ਆਫੀਸਰਸ ਨਾਲ ਹੈਗੇ ਨੇ, ਇੰਸਪੈਕਟਰ ਸਾਹਿਬ ਹੈਗੇ ਨੇ ਮੇਰੇ, ਤੇ ਥਾਣਾ ਸਦਰ ਵਿੱਚ ਅਸੀਂ ਪਰਚਾ ਕਰਵਾ ਦਾਂਗੇ।